ਸਟੂਡੈਂਟ ਜਿਹੜਾ ਹੈਗਾ ਸੀ, ਉਹ ਅਬਰੋਡ ਜਾਣਾ ਚਾਹੁੰਦਾ ਸੀਗਾ। ਚਾਹੇ ਉਹ ਕੈਨੇਡਾ ਦੀ ਗੱਲ ਕਰੀਏ, ਚਾਹੇ ਉਹ ਆਸਟ੍ਰੇਲੀਆ ਦੀ ਗੱਲ ਕਰੀਏ, ਕਿਸੇ ਵੀ ਚੰਗੀ ਕੰਟਰੀ ਦੇ ਵਿੱਚ ਉਹ ਪਹਿਲੇ ਦਿਨ ਤੋਂ ਹੀ ਐਗਰੀ ਹੁੰਦਾ ਸੀਗਾ। ਪਰ ਇਸ ਟਾਈਮ ਤੇ ਜਿਹੜਾ 2024 ਤੋਂ ਬਾਅਦ ਉਹ ਜੇ 95% ਵੀ ਜਿਹੜਾ ਬੱਚਾ ਸੀ, ਉਹ ਨਹੀਂ ਐਗਰੀ ਹੈਗਾ। 50% ਸਟੂਡੈਂਟ ਜਿਹੜਾ ਹੈਗਾ ਇੰਡੀਆ ਦੇ ਵਿੱਚ ਐਡਮਿਸ਼ਨ ਕਰਾ ਰਿਹਾ, 50% ਬੱਚਾ ਅਬਰੋਡ ਜਾਣਾ ਚਾਹੁੰਦਾ ਜਿਵੇਂ ਕਰਨਗੇ। ਬਟ ਅਸੀਂ ਬੱਚਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਰਿਸਰਚ ਕਰੋ। ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੋਰਸ ਹੈਗੇ ਆ ਜਿਹੜੇ ਤੁਸੀਂ ਕਰ ਸਕਦੇ ਹੋ ਔਰ ਤੁਸੀਂ ਆਪਣਾ ਫਿਊਚਰ ਬਣਾ ਸਕਦੇ ਹੋ, ਔਰ ਅਬਰੋਡ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੁਐਸਚਨ ਹੈਗੇ ਜਿਹਦੇ ਨਾਲ ਤੁਸੀਂ ਪੜ੍ਹਾਈ ਕਰਕੇ ਇੱਕ ਆਪਣੀ ਪ੍ਰੋਫੈਸ਼ਨਲ ਲਾਈਫ ਸ਼ੁਰੂ ਕਰ ਸਕਦੇ। ਜਿਹੜੀ ਬੱਚੇ ਦੀ ਕੋਈ ਰਿਸਰਚ ਨਹੀਂ ਸੀ ਹੁੰਦੀ, ਬੱਚਾ ਪਲੱਸ 2 ਕੀਤੀ, ਨਾ ਤਾਂ ਪੇਰੈਂਟਸ ਦੀ ਰਿਸਰਚ ਹੁੰਦੀ ਸੀ, ਨਾ ਬੱਚਿਆਂ ਦੀ ਰਿਸਰਚ ਹੁੰਦੀ ਸੀ। ਸਿਰਫ ਜਿਵੇਂ ਕਿਸੇ ਕੰਸਲਟੈਂਟ ਨੇ ਉਹਨੂੰ ਕਹਿਤਾ ਕਿ ਫਲਾਨਾ ਕੋਰਸ ਲੈ ਲਾ, ਆਹ ਕੋਰਸ ਚੰਗਾ ਹੈਗਾ, ਆਹ ਕਾਲਜ ਲੈ ਲੈ, ਇਹ ਕਾਲਜ ਚੰਗਾ ਹੈਗਾ। ਉਹ ਨਹੀਂ ਦੇਖਦਾ ਸੀ ਉਹ ਪ੍ਰਾਈਵੇਟ ਕਾਲਜ ਆ, ਸਰਕਾਰੀ ਕਾਲਜ ਆ, ਕੋਰਸ ਦੀ ਕੀ ਅਹਿਮੀਅਤ ਹੈਗੀ ਆ। ਬਟ ਅਸੀਂ ਬਹੁਤ ਇਸ ਟਾਈਮ ਤੇ ਇਸ ਚੀਜ਼ ਨੂੰ ਲੈ ਕੇ ਸ਼ੁਕਰਗੁਜ਼ਾਰ ਆ ਲੋਕਾਂ ਦੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆ ਗਈ ਔਰ ਲੋਕ ਹੁਣ ਇਸ ਚੀਜ਼ ਤੋਂ ਅਵੇਅਰ ਆ ਕਿ ਕੋਰਸ ਕਿਹੜਾ ਜਿਹੜਾ ਕਰਕੇ ਜਾ ਰਹੇ ਆ। ਉਹਨਾਂ ਦੀ ਪ੍ਰੋਪਰ ਇੱਕ ਚੰਗੇ ਕੰਸਲਟੈਂਟ ਨਾਲ ਬੈਠ ਕੇ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਜਵਾਬ ਕਰਨ ਦੀ ਆਦਤ ਪੈ ਗਈ ਲੋਕਾਂ ਨੂੰ ਕਿ ਲੋਕ ਪੁੱਛਦੇ ਆ ਵੀ ਆਹ ਕੋਰਸ ਦੀ ਅਹਿਮੀਅਤ ਕੀ ਹੈਗੀ ਆ। ਤਾਂ ਉਹ ਅਸੀਂ ਬੜਾ ਵਧੀਆ ਫੀਲ ਕਰਦੇ ਆ ਕਿ ਜਦੋਂ ਇਸ ਤਰ੍ਹਾਂ ਦੇ ਬੱਚੇ ਜਾਂ ਇਸ ਤਰ੍ਹਾਂ ਦੇ ਪੇਰੈਂਟਸ ਆ ਕੇ ਕੁਐਸਚਨਿੰਗ ਕਰਦੇ। ਕੈਨੇਡਾ ਵਰਗੀ, ਕੈਨੇਡਾ ਦੀਆਂ ਬਹੁਤ ਸਾਰੀਆਂ ਪੋਜ਼ਿਟਿਵ ਚੀਜ਼ਾਂ ਹੈਗੀਆਂ, ਬਹੁਤ ਸਾਰੀਆਂ ਨੈਗੇਟਿਵ ਵੀ ਹੋਣਗੀਆਂ। ਕੈਨੇਡਾ ਦੇ ਵਿੱਚ ਪੋਜ਼ਿਟਿਵ ਚੀਜ਼ਾਂ ਇਹ ਆ ਵੀ ਕੈਨੇਡਾ ਦੇ ਵਿੱਚ ਜਿੰਨੇ ਵੀ ਬੱਚੇ ਗਏ, ਉਹ ਉਹਨਾਂ ਨੂੰ ਪੀਆਰ ਦੇ ਰਿਹਾ। 2 ਸਾਲ ਦੀ ਪੜ੍ਹਾਈ ਕਰੋ ਚੰਗੇ ਕਾਲਜ ਯੂਨੀਵਰਸਿਟੀ ਦੇ ਵਿੱਚ ਤੁਸੀਂ, ਉਸ ਤੋਂ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਲੈ ਲਓ, ਉਸ ਤੋਂ ਬਾਅਦ ਤੁਸੀਂ 5 ਸਾਲਾਂ 'ਚ ਪੀਆਰ ਲੈ ਲਓ। ਪੀਆਰ ਤੋਂ ਬਾਅਦ ਤੁਹਾਨੂੰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਹੂਲਤਾਂ ਦੇ ਵਿੱਚ ਇੱਕ ਪ੍ਰੋਫੈਸ਼ਨਲ ਬੰਦਾ ਹੀ ਕੰਮ ਕਰ ਸਕਦਾ। ਇਹ ਨਹੀਂ ਹੈਗਾ ਕਿ ਤੁਸੀਂ ਜਿਹੜਾ ਮਰਜ਼ੀ ਬਿਜ਼ਨਸ ਛੱਡ ਕੇ ਕੁਰਸੀ ਤੇ ਬਹਿ ਕੇ ਆਫਿਸ ਖੋਲ੍ਹ ਲਓ। ਜਦੋਂ ਆ ਕੇ ਬੱਚੇ ਸੀਬੀਐਸਈ ਬੋਰਡ, ਚੰਗੇ ਸਕੂਲਾਂ ਦੇ ਬੱਚੇ ਕੁਐਸਚਨ ਕਰਨਗੇ ਨਾ, ਉਹੀ ਬੱਚਾ ਉਹਨਾਂ ਬੱਚਿਆਂ ਦਾ ਜਵਾਬ ਦੇਊ, ਉਹੀ ਬੰਦਾ ਉਸ ਬੱਚਿਆਂ ਦਾ ਜਵਾਬ ਦੇਊਗਾ ਜਿਹਦੇ ਅੰਦਰ। ਕੈਨੇਡਾ ਦਾ ਰਿਸੈਸ਼ਨ ਇਹ ਸਦਾ ਨਹੀਂ ਰਹਿਣ ਵਾਲਾ। ਇਹ ਕੈਨੇਡਾ ਦਾ ਰਿਸੈਸ਼ਨ ਨਿਕਲ ਜਾਊਗਾ। 1-2 ਸਾਲਾਂ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਲੱਗਦਾ ਕਿ ਕੈਨੇਡਾ ਦੇ ਵਿੱਚ ਰਿਸੈਸ਼ਨ ਖਤਮ ਹੋਊਗਾ ਤੇ ਜਿਹੜੀ ਲਾਈਫ ਆ ਉਸੇ ਤਰੀਕੇ ਨਾਲ ਸ਼ੁਰੂ ਹੋ ਜਾਊਗੀ।
ਤਾਂ ਇਸ ਸਮੇਂ 2025 ਦੇ ਵਿੱਚ ਬੱਚੇ ਪਲੱਸ 2 ਕਰਕੇ ਪਾਸ ਆਊਟ ਹੋ ਰਹੇ ਨੇ। ਅੱਗੇ ਕੀ ਕਰਨਾ ਚਾਹੁੰਦੇ ਨੇ? ਵਿਦੇਸ਼ ਜਾ ਰਹੇ ਹਨ ਜਾਂ Punjab ਦੇ ਵਿੱਚ ਹੀ ਰਹਿ ਕੇ ਨੌਕਰੀਆਂ ਕਰ ਰਹੇ ਨੇ? ਆਪਾਂ ਇਸ ਉੱਪਰ ਗੱਲਬਾਤ ਕਰਾਂਗੇ। ਅਸੀਂ ਪਹੁੰਚੇ ਹਾਂ ਵੀਜ਼ਾ ਵੇਵ ਤੇ, ਸਾਡੇ ਨਾਲ ਸਿਮਰਜੀਤ ਭੁੱਲਰ ਨੇ, ਵੀਜ਼ਾ ਮਾਹਰ। ਸਿਮਰਜੀਤ ਜੀ, ਗੱਲ ਕਰੀਏ ਹੁਣ ਬੱਚੇ ਪਲੱਸ 2 ਕਰ ਰਹੇ ਨੇ, ਇਸ ਤੋਂ ਬਾਅਦ ਕੀ ਲੱਗਦਾ ਤੁਹਾਡੇ ਕੋਲ ਹੁਣ ਬੱਚੇ ਆ ਰਹੇ ਨੇ ਇਨਕੁਆਇਰੀ ਕਰਨ ਕਿਸੇ ਚੀਜ਼ ਦੀ ਤੇ ਜਾਂ ਕੋਈ ਬੱਚੇ ਹੈਗੇ ਕਿ ਇੱਥੇ ਹੀ ਸੈਟਲ ਹੋਣ ਦੀ ਗੱਲ ਕਰਦੇ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਆ ਤੁਹਾਡਾ ਕਿ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਹੋ ਔਰ ਲੋਕਾਂ ਨੂੰ ਜਿਹੜੀਆਂ ਇਮੀਗ੍ਰੇਸ਼ਨ ਨਾਲ ਜੁੜੀਆਂ ਗੱਲਾਂ ਬਾਤਾਂ ਬਾਰੇ ਦੱਸਦੇ ਹੋ।
2025 ਪਾਸ ਆਊਟ ਬੱਚੇ ਜਿਹੜੇ ਹੈਗੇ ਆ, ਉਹਨਾਂ ਦੇ ਅਜੇ ਐਗਜ਼ਾਮ ਜਿਹੜੇ ਹੈਗੇ ਆ ਇੱਕ ਦੋ ਦਿਨਾਂ ਤੱਕ ਸਾਰੇ ਕੰਪਲੀਟ ਹੋ ਜਾਣਗੇ, ਬਟ ਫਿਰ ਵੀ ਬੱਚੇ ਸਾਡੇ ਕੋਲ ਡੈਮੋ ਲਈ ਆ ਰਹੇ ਆ। ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲੇ ਤਕਰੀਬਨ 9 ਤੋਂ 10 ਬੱਚੇ ਜਿਹੜੇ ਹੈਗੇ ਡੈਮੋ ਲਈ ਆਏ ਹੋਏ ਆ। ਔਰ ਜਿਹੜੇ ਬਹੁਤ ਹੀ ਸਿਲੈਕਟਡ ਸਕੂਲ ਹੈਗੇ ਆ, ਬਹੁਤ ਹੀ ਰੈਪੂਟੇਟਡ ਸਕੂਲ ਹੈਗੇ, ਜਿਨ੍ਹਾਂ ਦੀ ਰੈਪੂਟੇਸ਼ਨ ਬਹੁਤ ਚੰਗੀ ਆ ਔਰ CBSE board ਬੱਚੇ ਹੈਗੇ ਆ, ਉਹ ਨਾਲ ਨਾਲ ਹੀ ਆਪਣੀ ਜਿਹੜੀ ਹੈਗੀ ਆ ਐਗਜ਼ਾਮ ਖਤਮ ਹੋਣ ਦੇ ਨਾਲ ਨਾਲ ਹੀ ਆਪਣੇ ਡੈਮੋ ਲੈ ਰਹੇ ਆ ਔਰ ਬੱਚੇ ਜੁਆਇਨ ਵੀ ਹੋ ਰਹੇ ਆ। ਔਰ ਦੂਜੀ ਗੱਲ ਇਹ ਹੈਗੀ ਹੈ ਕਿ 2023 ਤੱਕ ਜਿਹੜੇ ਪਾਸ ਆਊਟ ਬੱਚੇ ਸੀ, ਉਹ 100%, ਜੇ ਇੱਕ ਕਲਾਸ ਦੇ ਵਿੱਚ 100 ਬੱਚਾ ਸੀਗਾ ਤੇ ਉਹਦੇ ਵਿੱਚੋਂ 95% ਸਟੂਡੈਂਟ ਜਿਹੜਾ ਹੈਗਾ ਸੀ ਉਹ ਅਬਰੋਡ ਜਾਣਾ ਚਾਹੁੰਦਾ ਸੀਗਾ। ਚਾਹੇ ਉਹ ਕੈਨੇਡਾ ਦੀ ਗੱਲ ਕਰੀਏ, ਚਾਹੇ ਉਹ ਆਸਟ੍ਰੇਲੀਆ ਦੀ ਗੱਲ ਕਰੀਏ, ਕਿਸੇ ਵੀ ਚੰਗੀ ਕੰਟਰੀ ਦੇ ਵਿੱਚ ਉਹ ਪਹਿਲੇ ਦਿਨ ਤੋਂ ਹੀ ਐਗਰੀ ਹੁੰਦਾ ਸੀਗਾ। ਪਰ ਇਸ ਟਾਈਮ ਤੇ ਜਿਹੜਾ 2024 ਤੋਂ ਬਾਅਦ ਹੁਣ 2025 ਚੱਲ ਰਿਹਾ, ਇਹਦੇ ਵਿੱਚ ਬੱਚੇ ਨਾ, ਜੇ ਆਪਾਂ ਗੱਲ ਕਰੀਏ 100% ਜਿਹੜਾ ਬੱਚਾ ਹੈਗਾ, ਉਹ ਜੇ 95% ਵੀ ਜਿਹੜਾ ਬੱਚਾ ਸੀ ਉਹ ਨਹੀਂ ਐਗਰੀ ਹੈਗਾ। 50% ਸਟੂਡੈਂਟ ਜਿਹੜਾ ਹੈਗਾ ਇੰਡੀਆ ਦੇ ਵਿੱਚ ਐਡਮਿਸ਼ਨ ਕਰਾ ਰਿਹਾ, 50% ਬੱਚਾ ਅਬਰੋਡ ਜਾਣਾ ਚਾਹੁੰਦਾ, ਜਿਵੇਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, UK, ਅਲੱਗ-ਅਲੱਗ ਕੰਟਰੀਆਂ ਨੂੰ ਪ੍ਰੈਫਰ ਕਰਦਾ। ਔਰ ਪਿਛਲੇ ਸਾਲ ਅਸੀਂ ਨੋਟ ਕੀਤਾ ਸੀ ਕਿ ਬਹੁਤ ਸਾਰੇ ਬੱਚੇ ਜਿਹੜੇ ਇੰਡੀਆ ਦੇ ਵਿੱਚ ਐਡਮਿਸ਼ਨ ਕਰਾ ਚੁੱਕੇ ਸੀਗੇ, ਕਈ ਬੱਚਿਆਂ ਨੇ ਨਰਸਿੰਗ ਦੇ ਵਿੱਚ ਐਡਮਿਸ਼ਨ ਲਈ, ਕਈ ਬੱਚਿਆਂ ਨੇ ਬਿਜ਼ਨਸ ਦੇ ਵਿੱਚ ਲਈ ਔਰ ਅਲੱਗ-ਅਲੱਗ ਨਾਨ ਮੈਡੀਕਲ ਦੇ ਕੋਰਸਿਸ ਦੇ ਵਿੱਚ ਐਡਮਿਸ਼ਨ ਲਈ। ਬਟ ਬਹੁਤ ਸਾਰੇ ਬੱਚੇ ਨਾ ਅਖੀਰ ਤੱਕ ਜਾਂਦਿਆਂ ਜਾਂਦਿਆਂ ਹੀ ਇੱਕ ਨਾ ਫਰਸਟ੍ਰੇਟਡ ਹੋ ਗਏ ਕਿ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਹੋਇਆ ਕਿਤੇ ਨਾ ਕਿਤੇ ਸਾਡੇ ਨਾਲ ਦੇ ਬੱਚੇ ਜਿਹੜੇ ਕੈਨੇਡਾ, ਆਸਟ੍ਰੇਲੀਆ ਚਲੇ ਗਏ, ਉਹ ਵੈਲ ਸੈਟਲਡ ਆ, ਉਹਨਾਂ ਨੇ ਪੜ੍ਹਾਈ ਵਿੱਚੋਂ ਛੱਡ ਕੇ ਵੀ ਦੁਬਾਰਾ ਆਪਣੀ ਬਾਹਰ ਜਾਣ ਦੀ ਫਾਈਲ ਲਾਈ। ਔਰ ਇਸ ਟਾਈਮ 50% ਬੱਚੇ ਤਾਂ ਹੈਗੇ ਆ ਜਿਹੜੇ PTE IELTS ਕਰਨਾ ਸ਼ੁਰੂ ਕਰਤਾ ਔਰ ਬਹੁਤ ਸਾਰੇ ਬੱਚੇ ਅਜੇ ਵੀ ਸ਼ੁਰੂ ਕਰਨਗੇ। ਬਟ ਅਸੀਂ ਬੱਚਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਰਿਸਰਚ ਕਰੋ, ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੋਰਸ ਹੈਗੇ ਆ ਜਿਹੜੇ ਤੁਸੀਂ ਕਰ ਸਕਦੇ ਹੋ ਔਰ ਤੁਸੀਂ ਆਪਣਾ ਫਿਊਚਰ ਬਣਾ ਸਕਦੇ ਹੋ। ਔਰ ਅਬਰੋਡ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੁਐਸਚਨ ਹੈਗੇ ਜਿਹਦੇ ਨਾਲ ਤੁਸੀਂ ਪੜ੍ਹਾਈ ਕਰਕੇ ਇੱਕ ਆਪਣੀ ਪ੍ਰੋਫੈਸ਼ਨਲ ਲਾਈਫ ਸ਼ੁਰੂ ਕਰ ਸਕਦੇ ਆ, ਜਿਹਦੇ ਵਿੱਚ ਲੇਬਰ ਨੂੰ ਛੱਡ ਕੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਟੱਡੀ ਹੈਗੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਪ੍ਰੋਫੈਸ਼ਨਲ ਜੌਬ ਮਿਲਦੀ ਹੈ। ਤੁਸੀਂ ਕਿਸੇ ਚੰਗੇ ਕੰਸਲਟੈਂਟ ਨੂੰ ਮਿਲੋ ਜੇ ਵਿਦੇਸ਼ ਜਾਣਾ ਚਾਹੁੰਦੇ ਹੋ, ਜਿਹੜਾ ਤੁਹਾਨੂੰ ਦੱਸੇ ਕਿ ਕਿਹੜੀ ਸਟੱਡੀ ਨਾਲ ਤੁਸੀਂ ਪ੍ਰੋਫੈਸ਼ਨਲ ਬਣ ਸਕਦੇ ਹੋ। ਅਸੀਂ ਇਹੀ ਆਪਣੇ Punjab ਤੋਂ ਇਹੀ ਆਸ ਕਰਦੇ ਹਾਂ ਕਿ ਸਾਡੇ Punjab ਦਾ ਜਿੰਨਾ ਵੀ ਬੱਚਾ ਬਾਹਰ ਜਾ ਰਿਹਾ, ਉਹ ਪ੍ਰੋਫੈਸ਼ਨਲ ਬਣੇ, ਘੱਟੋ ਘੱਟ ਉਹ ਵਾਈਟ ਕਾਲਰ ਜੌਬ ਕਰੇ, ਕਿਉਂਕਿ ਬੱਚਾ ਇੱਥੇ ਬਹੁਤ ਚੰਗੇ ਸਕੂਲਾਂ ਦੇ ਵਿੱਚ ਪੇਰੈਂਟਸ ਪੜ੍ਹਾ ਰਹੇ ਆ ਔਰ ਜੇ ਪੇਰੈਂਟਸ ਦੀ ਰਿਸਰਚ ਨਹੀਂ ਹੋਊਗੀ ਤਾਂ ਉਹ ਲੇਬਰ ਜੌਬ ਤੇ ਹੀ ਕਿਤੇ ਨਾ ਕਿਤੇ ਡਿਪੈਂਡ ਰਹਿ ਜਾਣਗੇ। ਅਸੀਂ ਬੱਚਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਚਾਹੇ ਉਹ ਇੰਡੀਆ ਦੇ ਵਿੱਚ ਰਹਿਣ, ਚਾਹੇ ਉਹ ਅਬਰੋਡ ਜਾਣ, ਕਿਸੇ ਵੀ ਮੁਲਕ ਦੇ ਵਿੱਚ ਜਾਣ, ਉਹ ਪ੍ਰੋਫੈਸ਼ਨਲ ਵਾਈਟ ਕਾਲਰ ਜੌਬ ਕਰਦੇ ਦੇਖਣਾ ਚਾਹੁੰਦੇ ਅਸੀਂ ਉਹ ਬੱਚਿਆਂ ਨੂੰ।
ਅਸਲ ਵਿੱਚ ਤੁਸੀਂ ਦੱਸਿਆ ਜਿਵੇਂ 50% ਬੱਚੇ ਹਜੇ ਵੀ ਕਿਤੇ ਨਾ ਕਿਤੇ ਵਿਦੇਸ਼ ਵੱਲ ਜਾਣਾ ਚਾਹੁੰਦੇ ਨੇ। ਹਾਂ, ਇਹ ਦੂਜੀ ਗੱਲ ਇਸ ਪਾਸੇ ਇਹ ਵੀ ਆ ਜਾਂਦੀ ਹੈ ਕਿ ਬੱਚੇ ਹੁਣ ਕਈ ਸਕਿੱਲ ਨਹੀਂ ਲੈ ਕੇ ਜਾਂਦੇ, ਕਿਉਂਕਿ ਹੁਣ ਜਿਹੜੇ ਪਲੱਸ 2 ਬੱਚੇ ਕਰ ਰਹੇ ਆ, ਉਹਨਾਂ ਕੋਲ ਕਈ ਵਾਰ ਸਕਿੱਲ ਨਹੀਂ ਹੁੰਦਾਗਾ। ਤੇ ਹੁਣ ਜਿਹੜੇ ਬੱਚੇ ਆਉਂਦੇ ਤੁਹਾਡੇ ਕੋਲੇ, ਪਹਿਲੀ ਗੱਲ ਕੀ ਰੱਖਦੇ ਨੇ ਵੀ ਕਿਹੜੇ ਕੰਟਰੀ ਜਾਣਾ ਚਾਹੁੰਦੇ ਨੇ? ਤੇ ਜਿਹੜਾ ਨਾਲ ਉਹ ਇੱਕ ਤਾਂ ਹੁੰਦਾ ਸੀ ਨਾ ਵੀ ਪਹਿਲਾਂ ਕਹਿੰਦੇ ਸੀ ਇਸ ਤੋਂ ਵੀ ਬਾਹਰ ਨਹੀਂ ਜਾਣਾ, ਕੀ ਹੁਣ ਨਾਲ ਕਹਿੰਦੇ ਨੇ ਕਿ ਸਾਨੂੰ ਕਿਹੜੀ ਨੌਕਰੀ, ਇੱਥੋਂ ਕਿਹੜਾ ਕੋਰਸ ਕਰਕੇ ਜਾਣਾ ਚਾਹੀਦਾ ਹੈਗਾ?
2023 ਤੱਕ ਨਾ ਇੱਕ ਹਨੇਰੀ ਚੱਲਦੀ ਸੀ ਬੱਚਿਆਂ ਦੀ ਬਾਹਰ ਜਾਣ ਵਾਸਤੇ, ਜਿਹੜੀ ਬੱਚੇ ਦੀ ਕੋਈ ਰਿਸਰਚ ਨਹੀਂ ਸੀ ਹੁੰਦੀ। ਬੱਚਾ ਪਲੱਸ 2 ਕੀਤੀ, ਨਾ ਤਾਂ ਪੇਰੈਂਟਸ ਦੀ ਰਿਸਰਚ ਹੁੰਦੀ ਸੀ, ਨਾ ਬੱਚਿਆਂ ਦੀ ਰਿਸਰਚ ਹੁੰਦੀ ਸੀ। ਸਿਰਫ ਜਿਵੇਂ ਕਿਸੇ ਕੰਸਲਟੈਂਟ ਨੇ ਉਹਨੂੰ ਕਹਿਤਾ ਕਿ ਫਲਾਨਾ ਕੋਰਸ ਲੈ ਲਾ, ਆਹ ਕੋਰਸ ਚੰਗਾ ਹੈਗਾ, ਆਹ ਕਾਲਜ ਲੈ ਲੈ, ਇਹ ਕਾਲਜ ਚੰਗਾ ਹੈਗਾ। ਉਹ ਨਹੀਂ ਦੇਖਦਾ ਸੀ ਉਹ ਪ੍ਰਾਈਵੇਟ ਕਾਲਜ ਆ, ਸਰਕਾਰੀ ਕਾਲਜ ਆ, ਕੋਰਸ ਦੀ ਕੀ ਅਹਿਮੀਅਤ ਹੈਗੀ ਆ। ਬਟ ਅਸੀਂ ਬਹੁਤ ਇਸ ਟਾਈਮ ਤੇ ਇਸ ਚੀਜ਼ ਨੂੰ ਲੈ ਕੇ ਸ਼ੁਕਰਗੁਜ਼ਾਰ ਆ ਲੋਕਾਂ ਦੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆ ਗਈ ਔਰ ਲੋਕ ਹੁਣ ਇਸ ਚੀਜ਼ ਤੋਂ ਅਵੇਅਰ ਆ ਕਿ ਕੋਰਸ ਕਿਹੜਾ ਜਿਹੜਾ ਬੈਨੀਫਿਟ ਕਰੂਗਾ। ਮੇਰੇ ਕੋਲੇ ਕੱਲ੍ਹ ਹੀ ਕੋਈ ਪੇਰੈਂਟਸ ਆਏ ਸੀਗੇ, ਉਹਨਾਂ ਦਾ ਸਭ ਤੋਂ ਪਹਿਲਾਂ ਇਹ ਕੁਐਸਚਨ ਸੀ ਵੀ ਅਸੀਂ ਬਾਹਰ ਭੇਜੀਏ ਬੱਚੇ ਨੂੰ ਜਾਂ ਇੰਡੀਆ ਕਰਾਈਏ। ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਦੇ ਸਕਿੱਲ ਦੇ ਕੋਰਸ, ਇਸ ਤਰ੍ਹਾਂ ਦੇ ਬਹੁਤ ਸਾਰੇ ਡਿਗਰੀਆਂ ਹੈਗੀਆਂ ਜਿਨ੍ਹਾਂ ਨਾਲ ਬੱਚਾ ਡਿਗਰੀ ਕਰਨ ਤੋਂ ਬਾਅਦ ਬਹੁਤ ਚੰਗੀ ਜੌਬ ਇੰਡੀਆ 'ਚ ਵੀ ਕਰ ਸਕਦਾ ਔਰ ਡਾਇਰੈਕਟ PR ਵੀ ਜਾ ਸਕਦਾ। ਔਰ ਸਕਿੱਲ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਕੋਰਸ ਹੈਗੇ ਆ, ਜਿਹੜੇ ਬੱਚੇ ਇੰਡੀਆ ਦੇ ਵਿੱਚ ਸਕਿੱਲ ਦੇ ਕੋਰਸ ਕਰਨਗੇ, ਉਹ ਬਹੁਤ ਸਾਰੇ ਵਰਕ ਪਰਮਿਟ, PR ਦੇ ਰਸਤੇ ਖੋਲ੍ਹ ਲੈਣਗੇ। ਔਰ ਸਭ ਤੋਂ ਵੱਡੀ ਪਰੇਸ਼ਾਨੀ ਨਾ ਜਿਹੜੀ ਹੋੜ ਲੱਗੀ ਸੀ 2023 ਦੇ 23 ਤੱਕ, ਉਹ ਇਸ ਕਰਕੇ ਵੀ ਲੱਗੀ ਸੀ ਕਿਉਂਕਿ ਸਾਡੇ Punjab ਦਾ ਜਿਹੜਾ ਯੂਥ ਸੀ ਨਾ, ਉਹ ਕਿਤੇ ਨਾ ਕਿਤੇ ਨਸ਼ਿਆਂ ਵੱਲ ਜਾ ਰਿਹਾ ਸੀ। ਕਿਤੇ ਨਾ ਕਿਤੇ ਮਤਲਬ ਪੇਰੈਂਟਸ ਨੂੰ ਇਹੀ ਡਰ ਰਹਿੰਦਾ ਸੀਗਾ ਕਿ ਇਹਨੂੰ ਭੇਜ ਦਿਓ, ਜਿਵੇਂ ਮਰਜ਼ੀ ਬਾਹਰ ਭੇਜ ਦਿਓ ਕਿ ਸ਼ਾਇਦ ਨਸ਼ਿਆਂ ਤੋਂ ਬਚ ਜੇ। ਪਰ ਅਸੀਂ ਪਰਮਾਤਮਾ ਦੇ ਬੜੇ ਸ਼ੁਕਰਗੁਜ਼ਾਰ ਆ ਵੀ 2000 ਜਿਹੜਾ 25 ਆ ਜਾਂ 2024 ਆ ਨਾ, ਅਸੀਂ ਜਿਹੜੇ ਬੱਚਿਆਂ ਨੇ ਇੱਥੇ ਐਡਮਿਸ਼ਨ ਲਈ, ਉਹ ਬੱਚਿਆਂ ਨੂੰ ਅਸੀਂ ਗਰੋ ਕਰਦਾ ਵੇਖ ਰਹੇ ਹਾਂ ਇੰਡੀਆ ਦੇ ਵਿੱਚ ਵੀ। ਉਹ ਬੱਚੇ ਬੜੇ ਵਧੀਆ ਯੂਨੀਵਰਸਿਟੀਜ਼, ਬੜੇ ਵਧੀਆ ਕਾਲਜਾਂ ਦੇ ਵਿੱਚ ਪੜ੍ਹ ਰਹੇ ਆ, ਚਾਹੇ ਉਹ ਮੁੰਡੇ ਆ ਚਾਹੇ ਉਹ ਕੁੜੀਆਂ, ਉਹ ਗਰੋ ਕਰ ਰਹੇ ਆ। ਔਰ ਜਿਹੜੇ ਬੱਚੇ ਹੁਣ ਵਿਦੇਸ਼ ਵੀ ਜਾ ਰਹੇ ਨੇ, ਉਹ ਰਿਸਰਚ ਕਰਕੇ ਜਾ ਰਹੇ ਆ। ਉਹਨਾਂ ਦੀ ਪ੍ਰੋਪਰ ਇੱਕ ਚੰਗੇ ਕੰਸਲਟੈਂਟ ਨਾਲ ਬੈਠ ਕੇ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਜਵਾਬ ਕਰਨ ਦੀ ਆਦਤ ਪੈ ਗਈ ਲੋਕਾਂ ਨੂੰ ਕਿ ਲੋਕ ਪੁੱਛਦੇ ਆ ਵੀ ਆਹ ਕੋਰਸ ਦੀ ਅਹਿਮੀਅਤ ਕੀ ਹੈਗੀ ਆ। ਤਾਂ ਉਹ ਅਸੀਂ ਬੜਾ ਵਧੀਆ ਫੀਲ ਕਰਦੇ ਆ ਕਿ ਜਦੋਂ ਇਸ ਤਰ੍ਹਾਂ ਦੇ ਬੱਚੇ ਜਾਂ ਇਸ ਤਰ੍ਹਾਂ ਦੇ ਪੇਰੈਂਟਸ ਆ ਕੇ ਕੁਐਸਚਨਿੰਗ ਕਰਦੇ ਆ। ਉਹ ਕੁਐਸਚਨਿੰਗ ਬਹੁਤ ਜ਼ਰੂਰੀ ਆ, ਉਹ ਸ਼ੁਰੂ ਹੋ ਗਈ ਆ। ਹੁਣ ਮਾਰਕੀਟ ਦੇ ਵਿੱਚ ਇੱਕ ਪ੍ਰੋਫੈਸ਼ਨਲ ਬੰਦਾ ਹੀ ਕੰਮ ਕਰ ਸਕਦਾ। ਇਹ ਨਹੀਂ ਹੈਗਾ ਕਿ ਤੁਸੀਂ ਜਿਹੜਾ ਮਰਜ਼ੀ ਬਿਜ਼ਨਸ ਛੱਡ ਕੇ ਕੁਰਸੀ ਤੇ ਬਹਿ ਕੇ ਆਫਿਸ ਖੋਲ੍ਹ ਲਓ। ਜਦੋਂ ਆ ਕੇ ਬੱਚੇ CBSE board, ਚੰਗੇ ਸਕੂਲਾਂ ਦੇ ਬੱਚੇ ਕੁਐਸਚਨ ਕਰਨਗੇ ਨਾ, ਉਹੀ ਬੱਚਾ ਉਹਨਾਂ ਬੱਚਿਆਂ ਦਾ ਜਵਾਬ ਉਹੀ ਬੰਦਾ ਉਸ ਬੱਚਿਆਂ ਦਾ ਜਵਾਬ ਦੇਊਗਾ ਜਿਹਦੇ ਅੰਦਰ ਨੌਲੇਜ ਹੋਊਗੀ।
ਹੁਣ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਪਹਿਲਾਂ ਪੰਜਾਬੀਆਂ ਦਾ ਕਿਤੇ ਨਾ ਕਿਤੇ ਫੇਵਰੇਟ ਕੈਨੇਡਾ ਰਿਹਾ ਵੀ ਕੈਨੇਡਾ ਅਸੀਂ ਜਾਣਾ ਹੀ ਜਾਣਾ। ਹੁਣ ਜੋ ਪਿਛਲੇ ਸਮੇਂ ਦੇ ਅਪਡੇਟ ਉੱਥੇ ਹੋਈਆਂ ਜਾਂ ਵੀਜ਼ੇ ਦੇ ਵਿੱਚ ਆਈ ਸੀ, ਉਸ ਤੋਂ ਬਾਅਦ ਵੀ ਲੋਕ ਹੁਣ ਉੱਧਰ ਨੂੰ ਜਾ ਰਹੇ ਆ ਕਿ ਵੀਜ਼ਿਆਂ ਦੀ ਕਿਵੇਂ ਪ੍ਰਕਿਰਿਆ ਹਜੇ ਉੱਥੋਂ ਦੀ ਹੈਗੀ ਹੈ?
ਦੇਖੋ ਜੀ, ਵੀਜ਼ਾ ਕੈਨੇਡਾ ਦਾ ਹਰ ਤਰ੍ਹਾਂ ਦਾ ਬਿਲਕੁਲ ਆ ਰਿਹਾ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਵਿਜ਼ਟਰ ਆ, ਚਾਹੇ ਉਹ PR ਦੇ ਹੈਗੇ ਕੇਸਿਸ ਹੈਗੇ ਆ। ਬਟ ਨਾ ਹਰ ਮੁਲਕ ਦੇ ਵਿੱਚ ਇੱਕ ਰਿਸੈਸ਼ਨ ਆਉਂਦਾ ਕੁਝ ਟਾਈਮ ਬਾਅਦ। ਕੈਨੇਡਾ 2016 ਤੋਂ ਲੈ ਕੇ ਹੁਣ ਤੱਕ ਨਾ ਉਹ ਰਿਸੈਸ਼ਨ ਨਾਲ ਮਤਲਬ ਲੜਾਈ ਲੜ ਰਿਹਾ ਕਿ ਜਿਹਦੇ ਵਿੱਚ ਉੱਥੇ ਜਾ ਕੇ ਗਏ ਹੋਏ ਇੱਕ ਤਾਂ ਬੱਚਾ ਬਹੁਤ ਜ਼ਿਆਦਾ ਚਲਾ ਗਿਆ, ਜੌਬਸ ਦੀਆਂ ਜਿਹੜੇ ਚਾਂਸਿਸ ਘਟ ਗਏ ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਘਰਾਂ ਦੇ ਰੈਂਟ ਵੱਧ ਗਏ, ਬੱਚੇ ਪਰੇਸ਼ਾਨ ਹੋ ਗਏ ਉੱਥੇ ਜਾ ਕੇ। ਬਟ ਕੈਨੇਡਾ ਵਰਗੀ, ਕੈਨੇਡਾ ਦੀਆਂ ਬਹੁਤ ਸਾਰੀਆਂ ਪੋਜ਼ਿਟਿਵ ਚੀਜ਼ਾਂ ਹੈਗੀਆਂ, ਬਹੁਤ ਸਾਰੀਆਂ ਨੈਗੇਟਿਵ ਵੀ ਹੋਣਗੀਆਂ। ਕੈਨੇਡਾ ਦੇ ਵਿੱਚ ਪੋਜ਼ਿਟਿਵ ਚੀਜ਼ਾਂ ਇਹ ਆ ਵੀ ਕੈਨੇਡਾ ਦੇ ਵਿੱਚ ਜਿੰਨੇ ਵੀ ਬੱਚੇ ਗਏ, ਉਹਨਾਂ ਨੂੰ PR ਦੇ ਰਿਹਾ।
2 ਸਾਲ ਦੀ ਪੜ੍ਹਾਈ ਕਰੋ ਚੰਗੇ ਕਾਲਜ ਯੂਨੀਵਰਸਿਟੀ ਦੇ ਵਿੱਚ, ਤੁਸੀਂ ਉਸ ਤੋਂ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਲੈ ਲਓ, ਉਸ ਤੋਂ ਬਾਅਦ ਤੁਸੀਂ 5 ਸਾਲਾਂ 'ਚ ਪੀਆਰ ਲੈ ਲਓ। ਪੀਆਰ ਤੋਂ ਬਾਅਦ ਤੁਹਾਨੂੰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਬਟ ਕਿਤੇ ਨਾ ਕਿਤੇ ਇਸ ਟਾਈਮ ਕੈਨੇਡਾ ਦੇ ਵਿੱਚ ਜਿਹੜੇ ਇਸ ਬੱਚੇ ਸਟਰਗਲ ਕਰ ਰਹੇ ਆ, ਉਹ ਕਿਤੇ ਨਾ ਕਿਤੇ ਜਿਹੜਾ ਆਉਣ ਵਾਲਾ ਟਾਈਮ ਹੋਊਗਾ ਉਹਦੇ ਵਿੱਚ ਜਾ ਕੇ ਖੁਸ਼ ਵੀ ਹੋਣਗੇ, ਕਿਉਂਕਿ ਕੈਨੇਡਾ ਵਰਗੀ ਪੀਆਰ ਪਾਲਿਸੀ ਕਿਸੇ ਮੁਲਕ ਕੋਲੇ ਅਜੇ ਤੱਕ ਨਹੀਂ ਬਣੀ ਹੈਗੀ। ਚਾਹੇ ਉਹ ਯੂਕੇ ਆ, ਚਾਹੇ ਉਹ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ ਆ। ਪੈਸੇ ਚਾਹੇ ਤੁਸੀਂ ਵੱਧ ਕਮਾ ਲਓਗੇ, ਪਰ ਪੀਆਰ ਦੀ ਪਾਲਿਸੀ ਜਿਹੜੀ ਕੈਨੇਡਾ ਦੀ ਉਹ ਸਭ ਤੋਂ ਚੰਗੀ ਆ ਔਰ ਬੱਚੇ ਜਿੰਨੇ ਵੀ ਜਾ ਰਹੇ ਆ ਸਾਰੇ ਪੀਆਰ ਹੋ ਰਹੇ ਆ। ਇਸ ਟਾਈਮ ਥੋੜੀ ਜਿਹੀ ਦਿੱਕਤ ਜ਼ਰੂਰ ਹੈਗੀ ਆ, ਬਟ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦਾ ਰਿਸੈਸ਼ਨ ਇਹ ਸਦਾ ਨਹੀਂ ਰਹਿਣ ਵਾਲਾ, ਇਹ ਕੈਨੇਡਾ ਦਾ ਰਿਸੈਸ਼ਨ ਨਿਕਲ ਜਾਊਗਾ। 1-2 ਸਾਲਾਂ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਲੱਗਦਾ ਕਿ ਕੈਨੇਡਾ ਦੇ ਵਿੱਚ ਰਿਸੈਸ਼ਨ ਖਤਮ ਹੋਊਗਾ ਤੇ ਜਿਹੜੀ ਲਾਈਫ ਆ ਉਸੇ ਤਰੀਕੇ ਨਾਲ ਸ਼ੁਰੂ ਹੋ ਜਾਊਗੀ।